ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮੁੰਡੇ ਜਸ਼ਨਪ੍ਰੀਤ ਸਿੰਘ ਨੇ ਅਮਰੀਕਾ ਕੈਲੀਫੋਰਨੀਆ ਦੇ ਵਿੱਚ ਐਕਸੀਡੈਂਟ ਕਰਕੇ ਇੱਕ ਮਾਂ ਤੇ ਦੋ ਬੱਚਿਆਂ ਦੀ ਜਾਨ ਲਈ ਹੈ, ਉਸ ਮੁੰਡੇ ਬਦਲੇ ਬਹੁਤ ਵੱਡੇ ਵੱਡੇ ਖੁਲਾਸੇ ਅਮਰੀਕਾ ਦੇ ਵਿੱਚ ਲੋਕਾਂ ਨੇ ਕੀਤੇ ਆ। ਮੈਂ ਕਿਸੇ ਸਰਕਾਰੀ ਜਾਂ ਡਾਕਟਰੀ ਰਿਪੋਰਟ ਤੇ ਬਹੁਤਾ ਕੰਮ ਕਰਕੇ ਰਾਜੀ ਨਹੀਂ ਤੇ ਨਾ ਹੀ ਮੈਂ ਤਰਜੀਹ ਦੇਣੀ ਹੈ। ਆਮ ਲੋਕ ਜਿਹੜੇ ਉਹਦੇ ਕੋਲੇ ਨੇੜੇ ਤੇੜੇ ਰਹਿਣ ਵਾਲੇ ਸੀ, ਉਹਨਾਂ ਨੇ ਜੋ ਮੈਨੂੰ ਫੋਨ ਕਰਕੇ ਦੱਸਿਆ, ਮੈਂ ਉਹੀ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਜਿਹੜਾ ਫਰਾਡ ਹੈ ਉਹ ਇਹ ਹੈ, ਇਹ ਮੁੰਡੇ ਨੇ ਸਿਮਰਨਜੀਤ ਮਾਨ ਦੇ ਕੋਲੋਂ ਚਿੱਠੀ ਲਈ ਹੈ ਅਸਾਈਲਮ ਪਾਉਣ ਵਾਸਤੇ। ਉਹਦੀ ਕੀਮਤ ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਹੈਗੀ ਹੈ। ਇਹਨੇ ਪੰਜਾਹ ਹਜ਼ਾਰ ਪਤਾ ਨਹੀਂ ਲੱਖ ਦਿੱਤਾ। ਔਰ ਪੰਜਾਬ ਤੋਂ ਇਹ ਮੁੰਡਾ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਵੀਜ਼ਾ ਲੈ ਕੇ ਅਮਰੀਕਾ ਗਿਆ। ਚਲੋ ਜਦੋਂ ਉੱਥੇ ਪਹੁੰਚ ਜਾਂਦਾ ਬੰਦਾ ਤਾਂ ਰਿਫਿਊਜੀ ਕੇਸ ਅਸਾਈਲਮ ਦੇ ਨਾਲ ਲੱਗ ਜਾਂਦਾ ਤੇ ਕੰਮ ਕਰਨ ਵਾਸਤੇ ਇਹ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਤੇ ਵਰਕ ਪਰਮਿਟ ਮਿਲ ਜਾਂਦਾ ਤੇ ਜਿਹੜਾ ਟਰੱਕ ਦਾ ਲਾਇਸੈਂਸ ਹੈ ਉਹ ਮਿਲ ਜਾਂਦਾ, ਫਿਰ ਇਹ ਕਾਰੋਬਾਰ ਕਰ ਸਕਦੇ। ਹਰੇਕ ਮਾਂ ਪਿਓ ਚਾਹੁੰਦਾ ਕਿ ਸਾਡਾ ਬੱਚਾ ਬਹੁਤ ਵੱਡਾ ਕਹਿ ਲਈਏ ਅਹੁਦਾ ਪ੍ਰਾਪਤ ਕਰੇ ਜਾਂ ਉਹ ਆਪਣਾ ਕਾਰੋਬਾਰ ਬਿਜ਼ਨਸ ਖੜਾ ਕਰੇ, ਸਾਡਾ ਨਾਮ ਬਣੇ, ਅਸੀਂ ਸੁਖਾਲੇ ਰਹੀਏ, ਬੱਚਾ ਆਪਣਾ ਭਵਿੱਖ ਫਿਊਚਰ ਬਣਾ ਲਵੇ, ਹਰੇਕ ਹੀ ਚਾਹੁੰਦਾ ਹੈ ਜੀ। ਪਰ ਜਿਹੜੀਆਂ ਇਸ ਬੱਚੇ ਦੀਆਂ ਕਰਤੂਤਾਂ ਮੁੰਡੇ ਦੀਆਂ ਦੱਸੀਆਂ ਨੇ ਨਾ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਜਦੋਂ ਪਿੰਡ ਵਿੱਚ ਮੀਡੀਆ ਜਾਂਦਾ ਹੈ ਉਦੋਂ ਪਿਓ ਕਹਿੰਦਾ ਜੀ ਸਾਡਾ ਬੱਚਾ ਤਾਂ ਅੰਮ੍ਰਿਤਧਾਰੀ ਹੈ, ਅਸੀਂ ਅੰਮ੍ਰਿਤਧਾਰੀ ਹਾਂ, ਉਹ ਤਾਂ ਨਗਰ ਕੀਰਤਨ ਵਿੱਚ ਪੰਜ ਪਿਆਰਿਆਂ ਵਿੱਚ ਲੱਗਦਾ ਹੁੰਦਾ ਸੀ। ਜਦੋਂ ਉਹਦਾ ਬਾਣਾ ਦੇਖਿਆ ਗਿਆ, ਨਿਹੰਗਾਂ ਵਾਲਾ ਬਾਣਾ ਵੀ ਹੈਗਾ ਤੇ ਨਿਹੰਗ ਤਾਂ ਇੱਥੇ ਵੀ ਸਰਦਾਈ ਘੋਟ ਘੋਟ ਕੇ ਪੀਂਦੇ ਆ, ਸੁੱਖਾ ਪੀਂਦੇ ਆ। ਤੇ ਉਹ ਮੁੰਡਾ ਚਿੱਟਾ ਵੀ ਉੱਥੇ ਲਾਉਂਦਾ ਸੀ। ਮੈਂ ਇੱਕ ਗੱਲ ਨਾ ਤੁਹਾਨੂੰ ਆਪਣਾ ਪਰਿਵਾਰ ਜਾਣ ਕੇ ਕਹਿਣ ਲੱਗਾ ਵੀ ਕਦੇ ਵੀ ਜਦੋਂ ਤੁਹਾਡੇ ਤੋਂ ਬੱਚਾ ਦੂਰ ਰਹਿੰਦਾ ਉਹ ਤੇ ਬਹੁਤਾ ਵਿਸ਼ਵਾਸ ਨਹੀਂ ਕਰ ਸਕਦੇ। ਬਹੁਤ ਬੱਚੇ ਵਿਗੜੇ ਆ, ਨਸ਼ਾ ਕਰਦੇ ਆ, ਇਹ ਵੀ ਕੋਈ ਦੋ ਰਾਵਾਂ ਨਹੀਂ।
ਇੱਕ ਉਹਦੀ ਵੀਡੀਓ ਵਾਇਰਲ ਹੋਈ, ਟਰੱਕ ਦੇ ਵਿੱਚ ਉਹ ਖਾਣਾ ਬਣਾ ਰਿਹਾ, ਟਰੱਕ ਚਲਾਉਂਦਾ ਚਲਾਉਂਦਾ। ਗੈਸ ਵਾਲਾ ਚੁੱਲ੍ਹਾ ਰੱਖਿਆ, ਉਹਦੇ ਉੱਪਰ ਕੜਾਹੀ ਰੱਖੀ ਹੈ ਤੇ ਖੁਰਚਣਾ ਫੇਰ ਰਿਹਾ, ਕੁਛ ਬਣਾ ਰਿਹਾ ਟਰੱਕ ਚਲਾਉਂਦਾ ਚਲਾਉਂਦਾ। ਕੀ ਇਹ ਅਲਾਉਡ ਹੈ? ਕੋਈ ਟਰੱਕ ਦੇ ਵਿੱਚ ਜਾਂਦਾ ਹੋਇਆ ਬੰਦਾ ਡਰਾਈਵਿੰਗ ਕਰਦਾ ਹੋਇਆ ਇਦਾਂ ਦਾ ਕੁਛ ਕਰ ਸਕਦਾ, ਖਾਣਾ ਬਣਾ ਸਕਦਾ? ਇਹ ਕੀ ਹੈ? ਇਹ ਮੰਡੀਰ ਮੱਤ। ਫਿਰ ਦੂਜੀ ਗੱਲ, ਉਹ ਫੋਨ ਦੇ ਵਿੱਚ ਜਿਹੜਾ ਖੁਲਾਸਾ ਹੋਇਆ, ਕਹਿੰਦੇ ਅਸ਼ਲੀਲ ਵੀਡੀਓ ਦੇਖ ਰਿਹਾ ਸੀ। ਇਹ ਤੁਸੀਂ ਪੰਜਾਬ ਜਾਂ ਭਾਰਤ ਨਾ ਸਮਝ ਲਿਓ ਵੀ ਐਵੇਂ ਉਹ ਗੱਲਾਂ ਕਰ ਦਿੰਦੇ ਆ। ਉਹਦਾ ਜਦੋਂ ਫੋਨ ਫੜਿਆ ਗਿਆ ਨਾ, ਫੋਨ ਫਰੋਲ ਕੇ ਦੇਖਿਆ ਵੀ ਇਹ ਉਸ ਵਕਤ ਫੋਨ ਤੇ ਲੱਗਾ ਸੀ ਤਾਂ ਕੀ ਦੇਖ ਰਿਹਾ ਸੀ, ਤੇ ਉਹ ਨਾ ਗੱਡੀ ਦੀ ਸਪੀਡ ਉਹਨੇ ਹੌਲੀ ਕੀਤੀ ਹੈ ਤੇ ਨਾ ਉਹਨੇ ਬ੍ਰੇਕਾਂ ਲਾਈਆਂ ਨੇ, ਨਾ ਉਹਨੇ ਟਰੱਕ ਅੱਗੇ ਪਿੱਛੇ ਯਾਨੀ ਕਿ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਨਹੀਂ, ਸਿੱਧਾ ਗੱਡੀਆਂ ਦੇ ਵਿੱਚ ਜਾ ਕੇ ਉਹਦਾ ਟਰੱਕ ਵੱਜਿਆ। ਅੱਛਾ, ਇੱਕ ਨਾ ਪੋਸਟ ਪਾ ਕੇ ਵਾਇਰਲ ਕੀਤੀ ਕਿ ਦੇਖੋ ਜੀ, ਪਹਿਲੀ ਪੇਸ਼ੀ ਤੇ ਲਿਆਂਦਾ ਗਿਆ ਜਸ਼ਨਪ੍ਰੀਤ ਸਿੰਘ ਨੂੰ, ਉਹਦੇ ਸਿਰ ਤੇ ਦਸਤਾਰ ਨਹੀਂ ਸੀ, ਸਿਰ ਨੰਗਾ ਸੀ ਉਹਦਾ। ਅਗਲਿਆਂ ਨੇ ਤੁਹਾਡੇ ਕੇਸਾਂ ਤੋਂ, ਵਾਲਾਂ ਤੋਂ ਕੀ ਲੈਣਾ? ਤੁਸੀਂ ਜੇ ਇੰਨੀ ਸਿੱਖੀ ਕਮਾਉਣ ਦੇ ਆਦੀ ਹੋ, ਇੰਨਾ ਹੀ ਤੁਸੀਂ ਕਕਾਰਾਂ ਨਾਲ, ਦਸਤਾਰਾਂ ਨਾਲ, ਕੇਸਾਂ ਨਾਲ ਜੁੜੇ ਹੋਏ ਹੋ, ਫਿਰ ਅਮਰੀਕਾ ਅੰਬ ਲੈਣ ਵਾਸਤੇ ਜਾਂਦੇ ਹੋ? ਅਗਲੇ ਦਾ ਦੇਸ਼ ਹੈ, ਮੁਲਕ ਹੈ, ਅਗਲਾ ਜੋ ਮਰਜ਼ੀ ਕਰੇ। ਤੁਸੀਂ ਕਹਿੰਦੇ ਹੋ ਕਿ ਦਸਤਾਰ ਤੋਂ ਬਿਨਾਂ ਪੇਸ਼ੀ ਹੋਈ, ਸਿਰ ਨੰਗਾ ਸੀ, ਵਾਲ ਖੁੱਲ੍ਹੇ ਸੀ, ਜੂੜਾ ਕੀਤਾ ਸੀ। ਇਹੋ ਜਿਹੀਆਂ ਕਤੀੜਾਂ ਦੇ ਤਾਂ ਮੂੰਹ ਸਿਰ ਮੁੰਨ ਕੇ ਛਿੱਤਰ ਫੇਰਨਾ ਚਾਹੀਦਾ। ਜਿਹੜਾ ਬੰਦਾ ਟਰੱਕ ਚਲਾਉਂਦਾ ਹੋਇਆ ਅਸ਼ਲੀਲ ਵੀਡੀਓ ਦੇਖ ਰਿਹਾ, ਟਰੱਕ ਕੰਟਰੋਲ ਨਹੀਂ ਹੋਇਆ, ਤਿੰਨ ਬੰਦੇ ਮਾਰਤੇ ਉਹਨੇ, ਇੱਕ ਮਾਂ ਦੋ ਬੱਚੇ ਮਾਰਤੇ, ਤੇ ਤੁਸੀਂ ਉਹਨੂੰ ਕਹਿੰਦੇ ਵੀ ਉਹਦੀ ਦਸਤਾਰ ਦੀ ਬੇਅਦਬੀ ਕਰਤੀ, ਉਹਨੂੰ ਨੰਗੇ ਸਿਰ ਲਿਆਂਦਾ ਗਿਆ। ਉਹ ਤਾਂ ਤੁਸੀਂ ਚੰਗੇ ਸਮਝੋ, ਜੇ ਕਿਤੇ ਪੰਜਾਬ ਵਿੱਚ ਉਹੋ ਜਿਹਾ ਬੰਦਾ ਗਲਤੀ ਕਰੇ ਨਾ, ਤਾਂ ਉਹਦਾ ਮੂੰਹ ਸਿਰ ਮੁੰਨ ਕੇ ਪਹਿਲਾਂ ਉਹਨੂੰ ਖੋਤੇ ਤੇ ਚੜਾਉਣਾ ਚਾਹੀਦਾ ਸੀ, ਮੂੰਹ ਕਾਲਾ ਕਰਕੇ, ਜੁੱਤੀਆਂ ਦਾ ਹਾਰ ਪਾ ਕੇ। ਤਿੰਨ ਯਾਰ ਮੌਤਾਂ ਹੋ ਗਈਆਂ, ਤੁਸੀਂ ਬਸ ਸੌਰੀ ਗਲਤੀ ਹੋ ਗਈ ਇੰਨਾ ਕਹਿ ਕੇ ਛੁੱਟ ਗਏ ਤੁਸੀਂ। ਜਿਹੜੇ ਬੱਚੇ ਨਾਲ ਮਰੇ ਨੇ ਉਹ ਮਾਂ ਦੇ, ਉਹ ਪਤਾ ਨਹੀਂ ਦੁਨੀਆ ਲਈ ਕੀ ਬਣਨਾ ਸੀ, ਕੀ ਉਹਨਾਂ ਦੀ ਯੋਗਤਾ ਹੋਣੀ ਸੀ, ਕਿੰਨਾ ਕੁ ਪੜ੍ਹ ਲਿਖ ਕੇ ਕੁਛ ਕਰਨਾ ਸੀ ਆਪਣੇ ਮੁਲਕ ਲਈ ਜਾਂ ਆਪਣੀ ਕਮਿਊਨਿਟੀ ਲਈ। ਅਗਲਿਆਂ ਦੇ ਤੁਸੀਂ ਘਰ ਉਜਾੜ ਤੇ ਤੁਸੀਂ ਕਹਿੰਦੇ ਹੋ ਇਹਨੂੰ ਨੰਗੇ ਸਿਰ ਕਿਉਂ ਲਿਆਂਦਾ ਗਿਆ।
ਸਮਝ ਨਹੀਂ ਆਉਂਦੀ ਸਾਡੀ, ਅਸੀਂ ਕਿੱਥੋਂ ਇਹ ਗੱਲਾਂ ਕੱਢ ਕੇ ਲੈ ਕੇ ਆਉਂਦੇ? ਕਿਹੜੇ ਕੇਸਾਂ ਦੀ, ਕਿਹੜੇ ਬਾਲਾਂ ਦੀ ਗੱਲ ਕਰਦੇ ਹੋ? ਅਮਰੀਕਾ ਵਿੱਚ ਰਹਿ ਰਹੇ ਹੋ ਤੁਸੀਂ, ਐਡਾ ਢੀਠ ਮੁੰਡਾ ਟਰੱਕ ਚਲਾਉਂਦਾ ਹੋਇਆ ਅਸ਼ਲੀਲ ਵੀਡੀਓ ਦੇਖ ਰਿਹਾ, ਤਿੰਨ ਮੌਤਾਂ ਹੋ ਗਈਆਂ ਤੇ ਪਿੰਡ ਅਸੀਂ ਸਾਰਾ ਪਿੰਡ ਇੱਕ ਆਂ ਜੀ। ਪਿਓ ਕਹਿੰਦਾ ਸਾਡੇ ਮੁੰਡੇ ਦਾ ਧਿਆਨ ਰੱਖਿਆ ਜਾਵੇ, ਤੇ ਤੁਹਾਡੇ ਮੁੰਡੇ ਨੇ ਅਗਲੇ ਦੇ ਨਿਯਮਾਂ ਦਾ, ਕਾਨੂੰਨਾਂ ਦਾ ਧਿਆਨ ਰੱਖਿਆ? ਟਰੱਕ ਮਾਰਿਆ, ਤਿੰਨ ਮੌਤਾਂ ਹੋ ਗਈਆਂ ਤੇ ਤੁਸੀਂ ਸੌਰੀ ਜੀ, ਗਲਤੀ ਹੋ ਗਈ ਜੀ, ਬਸ ਸਰਜੂ ਇਹਨਾਂ ਨਾਲ? ਕਦੇ ਵੀ ਨਹੀਂ। ਕੱਲਾ ਜਸ਼ਨਪ੍ਰੀਤ ਨਹੀਂ ਫਸਿਆ, ਉਹਨੇ ਹਜ਼ਾਰਾਂ ਡਰਾਈਵਰ ਹੋਰ ਫਸਾਤੇ। ਜਿਹੜੀਆਂ ਮਾਨ ਨੇ ਚਿੱਠੀਆਂ ਵੇਚੀਆਂ ਨੇ ਨਾ, ਉਹਨੂੰ ਖੰਗਾਲਿਆ ਜਾਊ ਚੰਗੀ ਤਰ੍ਹਾਂ। ਹੁਣ ਜਿਹੜਾ ਚਿੱਠੀ ਲੈ ਕੇ ਗਿਆ, ਅਠਾਰਾਂ ਸਾਲ ਦਾ ਤਾਂ ਉਹ ਇੱਥੋਂ ਭੱਜ ਗਿਆ, ਇਹੀ ਹੈ ਨਾ, ਇੱਕੀ ਸਾਲ ਦਾ ਸਾਰਾ ਹਜੇ ਹੈਗਾ ਉਹ, ਬਾਈ ਚ ਸ਼ਾਇਦ ਮੈਨੂੰ ਲੱਗਦਾ ਗਿਆ। ਤੇ ਉਹਨੇ ਜਦੋਂ ਅਸਾਈਲਮ ਲਿਆ ਹੋਣਾ ਜਾ ਕੇ ਉੱਥੇ, ਜਿਹੜੇ ਇੱਥੋਂ ਡਾਕੂਮੈਂਟ ਲੈ ਕੇ ਗਿਆ ਉਹ, ਉਹਦੇ ਵਿੱਚ ਕੀ ਲਿਖਿਆ ਹੋਣਾ ਪਤਾ ਤੁਹਾਨੂੰ? ਵੀ ਪੰਜਾਬ ਪੁਲਿਸ ਧੱਕਾ ਕਰਦੀ ਹੈ ਜਾਂ ਸਾਨੂੰ ਅੱਤਵਾਦ ਦਾ ਡਰ ਹੈ। ਨਾ ਹੁਣ ਇੱਥੇ ਅੱਤਵਾਦ ਦਾ ਡਰ ਹੈ ਤੇ ਨਾ ਹੀ ਪੰਜਾਬ ਪੁਲਿਸ ਧੱਕਾ ਕਰਦੀ ਹੈ। ਹੁਣ ਝੂਠੇ ਮੂਠੇ ਪਰਚੇ ਪੁਰਚੇ, ਉਹ ਫੇਕ ਡਾਕੂਮੈਂਟ ਲਾ ਕੇ ਉੱਥੇ ਕੇਸ ਲਾਇਆ ਹੋਣਾ। ਜਦੋਂ ਇਨਕੁਆਇਰੀ ਖੁੱਲਣੀ ਹੈ, ਇੱਥੇ ਪ੍ਰਸ਼ਾਸਨ ਤੋਂ ਪੁੱਛਿਆ ਜਾਊ, ਪ੍ਰਸ਼ਾਸਨ ਨੇ ਕਹਿਣਾ ਵੀ ਸਾਡੇ ਕੋਲੇ ਤਾਂ ਕੋਈ ਮਤਲਬ ਹੈ ਨਹੀਂ, ਅਸੀਂ ਤਾਂ ਕਿਸੇ ਨੂੰ ਤੰਗ ਨਹੀਂ ਕੀਤਾ, ਕਿਉਂਕਿ ਜਦੋਂ ਡਾਕੂਮੈਂਟ ਫੇਕ ਹੋਣੇ, ਪੈਸੇ ਦੇ ਕੇ ਬਣਾਏ ਹੁੰਦੇ ਆ। ਹਾਲੇ ਵੀ ਕੁਛ ਨਹੀਂ ਹੋਇਆ। ਪੰਤਾਲੀ ਲੱਖ ਲਾ ਕੇ ਮੁੰਡਾ ਘਰੋਂ ਭੇਜਿਆ ਤੁਸੀਂ, ਹੁਣ ਉੱਥੇ ਚਾਲੀ ਸਾਲ ਸਜ਼ਾ ਹੁੰਦੀ ਹੈ, ਪੰਤਾਲੀ ਸਾਲ ਹੁੰਦੀ ਹੈ, ਕਿੰਨਾ ਚਿਰ ਜੇਲ੍ਹ 'ਚ ਰਹਿਣਾ ਪਊ। ਜਿਹੜੀ ਪਰਿਵਾਰ ਦੀ ਪਿੱਛੇ ਪਰੇਸ਼ਾਨੀ ਹੈ ਉਹ ਵੱਖਰੀ ਹੈ। ਬਹੁਤ ਕੁਛ ਹੈ ਪੰਜਾਬ ਦੇ ਵਿੱਚ। ਪੰਤਾਲੀ ਲੱਖ ਰੁਪਈਆ ਅੱਜ ਦੇ ਸਮੇਂ ਵਿੱਚ ਬਹੁਤ ਹੈ, ਇੱਥੇ ਕੰਮ ਕਰ ਸਕਦੇ, ਪਰ ਕਰਨਾ ਨਹੀਂ। ਚਲੋ ਸਾਰੀਆਂ ਗੱਲਾਂ ਛੱਡੋ, ਉਸ ਮੁੰਡੇ ਨੇ ਇੱਕ ਸੌ ਇੱਕ ਜਾਣੀ ਕਿ ਹੰਡਰਡ ਪਰਸੈਂਟ ਕਹਿ ਲਈਏ ਵੀ ਗਲਤੀ ਕੀਤੀ ਹੈ, ਉਹਨੇ ਗੁਨਾਹ ਕੀਤਾ ਹੈ। ਟਰੱਕ ਚਲਾਉਂਦਾ ਅਸ਼ਲੀਲ ਵੀਡੀਓ ਦੇਖ ਰਿਹਾ ਸੀ, ਬ੍ਰੇਕਾਂ ਨਹੀਂ ਲਾਈਆਂ, ਟਰੱਕ ਨੂੰ ਕੰਟਰੋਲ ਨਹੀਂ ਕੀਤਾ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਿੱਧਾ ਜਾ ਕੇ ਗੱਡੀ 'ਚ ਮਾਰਿਆ ਤੇ ਤਿੰਨ ਮੌਤਾਂ ਦਾ ਉਹ ਜ਼ਿੰਮੇਵਾਰ ਹੈ। ਤੇ ਹੁਣ ਪੋਸਟਾਂ ਪਾਈ ਚੱਲੋ, ਕਹੀ ਚੱਲੋ ਹਕੂਮਤ ਧੱਕਾ ਕਰਦੀ ਹੈ, ਅਮਰੀਕਾ ਸਰਕਾਰ ਨੇ ਧੱਕਾ ਕੀਤਾ, ਅਮਰੀਕਾ ਪੁਲਿਸ ਨੇ ਧੱਕਾ ਕੀਤਾ, ਕਹੀ ਚੱਲੋ, ਤੁਹਾਡੇ ਕਹਿਣ ਨਾਲ ਕੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।